ਪ੍ਰੇਮ ਸਬੰਧਾਂ ਦੇ ਚੱਲਦਿਆਂ ਲੜਕੇ ਨੇ ਆਪਣੀ ਪ੍ਰੇਮਿਕਾ ਨੂੰ ਗੋਲੀਆਂ ਮਾਰ ਦਿੱਤੀਆਂ। ਪ੍ਰੇਮਿਕਾ ਦੇ ਘਰ ਦੇ ਵਿੱਚ ਵੜ ਕੇ ਲੜਕੇ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਅਤੇ ਜਦੋਂ ਆਪਣੀਆਂ ਅੱਖਾਂ ਦੇ ਸਾਹਮਣੇ ਲੜਕੀ ਨੂੰ ਮਰਦੇ ਦੇਖਿਆ ਤਾਂ ਖੁਦ ਦੇ ਵੀ ਗੋਲੀਆਂ ਮਾਰ ਕੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲਈ। ਪ੍ਰੇਮਿਕਾ ਦੇ ਘਰ ਦੇ ਵਿੱਚ ਵੜ ਕੇ ਲੜਕੇ ਨੇ ਗੋਲੀਆਂ ਮਾਰੀਆਂ। ਮੌਕੇ ਤੇ ਪੁਲਿਸ ਪਹੁੰਚੀ ਹੈ ਅਤੇ ਸਾਰੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਮਾਮਲਾ ਵਾਪਰਿਆ ਕਿਉਂ ਹੈ। ਮੌਕੇ ਦੇ ਉੱਤੇ ਦੋਹਾਂ ਮ੍ਰਿਤਕ ਦੇਹਾਂ ਨੂੰ ਜਿਹੜਾ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਭੇਜਿਆ ਗਿਆ। ਦਰਅਸਲ ਮਾਮਲਾ ਬਠਿੰਡਾ ਦੇ ਪਰਸੁਰਾਮ ਨਗਰ ਗਲੀ ਨੰਬਰ 29 ਤੋਂ ਸਾਹਮਣੇ ਆਇਆ, ਜਿੱਥੇ ਇੱਕ ਲੜਕਾ ਆਪਣੀ ਪ੍ਰੇਮਿਕਾ ਦੇ ਘਰ ਪਹੁੰਚਦਾ ਹੈ ਅਤੇ ਉੱਥੇ ਆਪਣੀ ਪ੍ਰੇਮਿਕਾ ਦੇ ਉੱਤੇ ਬੰਦੂਕ ਤਾਣ ਦਿੰਦਾ ਅਤੇ ਫਿਰ ਗੋਲੀਆਂ ਚਲਾ ਦਿੰਦਾ ਹੈ। ਜਦੋਂ ਲੜਕੀ ਦੀ ਮੌਤ ਹੋ ਜਾਂਦੀ ਹੈ ਤਾਂ ਇਸ ਮੌਕੇ ਤੇ ਹੀ ਲੜਕਾ ਖੁਦ ਨੂੰ ਵੀ ਗੋਲੀਆਂ ਮਾਰ ਲੈਂਦਾ ਹੈ। ਮੰਦਭਾਗੀ ਘਟਨਾ ਦੇ ਵਿੱਚ ਦੋਹਾਂ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਪੁਲਿਸ ਦੇ ਵੱਲੋਂ ਮੁੱਢਲੀ ਤਫਤੀਸ਼ ਦੇ ਵਿੱਚ ਜਾਣਕਾਰੀ ਸਾਂਝੀ ਕਰਦਿਆਂ ਐਸਪੀ ਸਿਟੀ ਦੇ ਵੱਲੋਂ ਦੱਸਿਆ ਗਿਆ ਕਿ ਸਬੰਧਤ ਕੈਨਾਲ ਥਾਣਾ ਦੇ ਕੋਲ ਇਸ ਸੰਬੰਧੀ ਸੂਚਨਾ ਮਿਲੀ ਸੀ ਕਿ ਪਰਸ਼ੂਰਾਮ ਨਗਰ ਗਲੀ ਨੰਬਰ 29 ਦੇ ਵਿੱਚ ਹਿਤੇਸ਼ ਨਾਂ ਦੇ ਇੱਕ ਸ਼ਖਸ ਨੇ ਲੜਕੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਲੜਕੀ ਦੇ ਘਰ ਦੇ ਵਿੱਚ ਪਹੁੰਚ ਕੇ ਲੜਕੇ ਦੇ ਵੱਲੋਂ ਫਾਇਰ ਕੀਤੇ ਗਏ, ਫਿਰ ਉਸ ਤੋਂ ਬਾਅਦ ਉਸਨੇ ਖੁਦ ਨੂੰ ਵੀ ਗੋਲੀ ਮਾਰ ਕੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਦੌਰਾਨ ਦੋਨਾਂ ਦੀ ਮੌਤ ਹੋ ਗਈ ਅਤੇ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਲੜਕੀ ਦੀ ਉਮਰ ਜਿਹੜੀ ਹੈ ਉਹ ਤਕਰੀਬਨ 17 ਤੋਂ 18 ਸਾਲ ਦੀ ਸੀ ਅਤੇ ਲੜਕੇ ਦੀ ਉਮਰ 20 ਤੋਂ 22 ਸਾਲ ਦੀ ਦੱਸੀ ਗਈ ਹੈ। ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਹੈ ਕਿ ਲੜਕੀ ਦੀ ਮਾਂ ਮੋਨਿਕਾ, ਜਿਸ ਨੇ ਕਿਹਾ ਕਿ ਦੋਨੋਂ ਹੀ ਸ਼੍ਰੀ ਗੰਗਾ ਨਗਰ ਦੇ ਵਿੱਚ ਪੜ੍ਹਾਈ ਕਰਦੇ ਸੀ ਅਤੇ ਲੜਕੀ ਉਹਨਾਂ ਦੀ ਹੋਸਟਲ ਦੇ ਵਿੱਚ ਰਹਿੰਦੀ ਸੀ, ਜਿੱਥੇ ਉਹਨਾਂ ਦੀ ਆਪਸ ਦੇ ਵਿੱਚ ਮੁਲਾਕਾਤ ਹੋਈ ਅਤੇ ਉਹਨਾਂ ਦਾ ਘਰ ਪਰਸ਼ੂਰਾਮ ਗਲੀ ਨੰਬਰ 29 ਦੇ ਵਿੱਚ ਰਹਿੰਦੇ ਨੇ। ਇਸ ਘਟਨਾ ਦੇ ਦੌਰਾਨ ਪੁਲਿਸ ਦੇ ਵੱਲੋਂ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਨੌਜਵਾਨ ਦੇ ਕੋਲ ਇਹ ਪਿਸਤੌਲ ਕਿੱਥੋਂ ਆਈ, ਕੀ ਕਾਰਨ ਰਹੇ ਜਿਸ ਕਰਕੇ ਉਸ ਨੇ ਲੜਕੀ ਨੂੰ ਮਾਰ ਦਿੱਤਾ ਤੇ ਖੁਦ ਦੀ ਵੀ ਜਾਨ ਲੈ ਲਈ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ, ਉਸ ਨੂੰ ਫਾਇਰ ਮਾਰ ਕੇ ਇੰਜਰਡ ਕਰਤਾ ਹੈ। ਸੋ ਅਸੀਂ ਜਦੋਂ ਮੌਕਾ ਤੇ ਆਏ ਹਾਂ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਹੈ, ਜਿਹੜੀ ਕਸ਼ਿਸ਼ ਦੇ ਇੱਕ ਇੰਜਰੀ ਸੀਗੀ, ਫਾਇਰ ਆਰਮ ਇੰਜਰੀ ਸੀਗੀ, ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਗੋਲੀ ਲੱਗੀ ਹੋਈ ਹੈ। ਤੋ ਬੇਸਿਕਲੀ ਹਿਤੇਸ਼ is dead ਤੇ ਜਿਹੜੀ ਲੜਕੀ ਹੈਗੀ ਹੈ, ਸਿਵਲ ਹਸਪੀਟਲ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ। I think ਮਤਲਬ ਉੱਥੋਂ ਕਨਫਰਮ ਕਰਨਾ ਬਾਕੀ, ਬਟ ਜਿੱਦਾਂ ਸੁਣ ਰਹੇ ਸੀ ਕਿ she is also dead.
ਤੋ ਇਹ ਗੰਗਾਨਗਰ ਦਾ ਰਹਿਣ ਵਾਲਾ ਹਿਤੇਸ਼ ਅਰੋੜਾ ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾਨਗਰ ਪੜ੍ਹਦੀ ਸੀ, ਉੱਥੇ ਇਹਨਾਂ ਦੀ ਜਾਣ ਪਛਾਣ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਇਹ ਸੀਗੇ ਦੋਨੋਂ। ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਘੰਟਾ ਪਹਿਲਾਂ ਜਿਹੜਾ ਹੈਗਾ ਇਹ ਘਰ ਆਇਆ ਇੱਥੇ ਤੇ ਇਹਨੇ ਜਿਹੜੀ ਹੈਗੀ ਲੜਕੀ ਹੈ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲਿਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ ਹੋਵੇ। ਬਾਕੀ ਜਿਹੜੀ ਹੈਗੀ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਹੈ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਇਹ ਕੋਈ ਪਤਾ ਲੱਗਿਆ ਵੀ ਕੰਮ ਕਾਰ ਕੀ ਕਰਦਾ ਸੀਗਾ ਜੀ ਕੋਈ?
ਇਹ ਤਾਂ ਸਟੂਡੈਂਟ ਹੀ ਹੈ। ਦੱਸਣ ਜਿਹੜੀ ਲੜਕੀ ਦੀ ਮਦਰ ਹੈਗੀ ਹੈ ਮੋਨਿਕਾ, ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੇ ਲੜਕੀ ਵੀ ਸਟੂਡੈਂਟ ਸੀਗੀ, ਪਲੱਸ 2 ਕਰਕੇ ਹੁਣੇ ਹੀ ਇੱਥੇ ਪਹਿਲਾਂ ਗੰਗਾਨਗਰ ਪੜ੍ਹਦੀ ਸੀਗੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਸ਼ਾਇਦ ਸਟੂਡੈਂਟ ਹੀ ਹੈ। ਇਹਦਾ ਮਤਲਬ
ਸਰ, ਵੈਪਨ ਕਿਹੜਾ ਹੈਗਾ? ਲਾਇਸੈਂਸੀ ਵੈਪਨ ਹੈਗਾ? ਵੈਪਨ ਕਿਹੜਾ ਸੀਗਾ ਜੀ?
ਦੇਖੋ, ਵੈਪਨ ਜਿਹੜੇ ਹੈਗੇ ਮੌਕੇ ਦੇ ਉੱਪਰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ I think, ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਰਹੇ।
ਕਾਰਨ ਕੁਝ ਪਤਾ ਲੱਗਿਆ ਜੀ ਕੋਈ ਡੂੰਘਾਈ?
ਮੁੱਢਲੀ ਤਫਤੀਸ਼ ਤੇ ਇਹੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ 'ਚ ਹੋਣ। ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਕਲੀਅਰ ਕਰਾਂਗੇ।
ਕਿੰਨੇ ਟਾਈਮ?
ਸਰ, ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ?
ਲੜਕੇ ਦੀ ਉਮਰ 22 ਕੁ ਸਾਲ ਦੀ ਹੈਗੀ ਹੈ ਤੇ ਲੜਕੀ ਦੀ ਜਿਹੜੀ ਏਜ ਹੈਗੀ ਉਹ 17 ਇਅਰਸ, ਅਰਾਊਂਡ 18 ਇਅਰਸ ਹੈਗੀ ਹੈ।
ਸਰ, ਇਹ ਆਪਦਾ ਮਕਾਨ ਹੈ?
ਸਰ, ਏਰੀਆ ਕਿਹੜਾ ਜੀ? ਏਰੀਆ ਕਿਹੜਾ ਜੀ ਇਹ?
ਇਹ ਪਰਸਰਾਮ ਨਗਰ ਗਲੀ ਨੰਬਰ 29 ਦੇ ਵਿੱਚ ਹੈਗਾ, ਥਾਣਾ ਕਨਾਲ ਕਲੋਨੀ ਦੇ ਏਰੀਆ।
ਮਕਾਨ ਆਪਦਾ ਹੀ ਇਹਨਾਂ ਦਾ ਹੀ ਹੈ?
ਹਾਂ, ਬੇਸਿਕਲੀ ਆਪਣੇ ਮਕਾਨ ਤੇ ਹੈਗੇ ਆ ਤੇ ਇਹਨਾਂ ਦਾ ਕੈਫੇ ਹੈਗਾ, ਮਦਰ ਜਿਹੜੀ ਸੀਗੀ ਕੈਫੇ ਤੇ ਗਈ ਹੋਈ ਸੀਗੀ। ਬਾਕੀ ਜਿਹੜੀ ਹੈਗੀ ਤਫਤੀਸ਼ ਹੁਣ ਕਰਦੇ ਹਾਂ।
ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ?
ਇੱਥੇ ਪੜ੍ਹਨ ਵਾਸਤੇ ਆਏ ਸੀਗੇ ਜਾਂ ਇਹ ਵੈਸੇ ਹੀ ਇੱਥੇ ਕੋਈ?
ਨਹੀਂ, ਇੱਥੋਂ ਤਾਂ ਰਹਿਣ ਵਾਲੇ ਨੇ ਇੱਥੋਂ ਦੇ।
ਇਹ ਨਾਲੇ ਗੰਗਾ ਨਗਰ ਦੇ ਕਹਿ ਰਹੇ।
ਨਹੀਂ, ਲੜਕੀ ਗੰਗਾਨਗਰ ਪੜ੍ਹਦੀ ਸੀਗੀ, ਬੇਸਿਕਲੀ ਹੋਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਨੇ।
ਘਟਨਾ ਕਿੰਨੇ ਵਜੇ ਦੀ ਹੈ ਇਹ ਜਿਹੜੀ ਹੋਈ?
ਇਹ 1.5 ਘੰਟੇ ਦੀ ਪਹਿਲਾਂ ਦੀ ਹੈਗੀ ਘਟਨਾ। ਇਸ ਮਕਾਨ ਦੇ ਵਿੱਚ ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ ਆ।
ਲੜਕੀ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ?
ਇਹ ਦੋਸਤ ਸੀਗੇ ਜੀ ਦੋਨੋਂ ਜੀ, ਇਹ ਜਿਹੜੇ ਲੜਕਾ ਲੜਕੀ, ਇਹ ਦੋਸਤ ਸੀਗੇ ਦੋਨੋਂ?
ਹਾਂਜੀ, ਮੈਂ ਜਿਹੜੀ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਇੱਕ ਦੂਜੇ ਨੂੰ ਜਾਣਦੇ ਸੀਗੇ, ਬਾਕੀ ਜਿਹੜੀ ਹੈਗੀ ਤਫਤੀਸ਼ ਗੱਲ ਕਲੀਅਰ ਕਰ।
ਸਰ, ਪਰਿਵਾਰ ਦਾ ਹੋਰ ਕੋਈ ਸਦੱਸਿਆ ਮਿਲਿਆ ਤੁਹਾਨੂੰ ਅੰਦਰ?
ਨਹੀਂ, ਦੋਨੋਂ ਹੀ ਮਾਂ ਬੇਟੀ ਦੋਨੋਂ ਹੀ ਇੱਥੇ ਰਹਿੰਦੇ ਆ ਘਰ।
ਤੇ ਹਾਲਾਤ ਕਿਸ ਤਰ੍ਹਾਂ ਦੇ ਹੈ ਲੜਕੀ ਦੇ ਹੁਣ ਜੇ ਗੱਲ?
ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਂਦੇ।